ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਪਰਿਸਥਿਤੀਆਂ ਦਾ ਸਾਹਮਣਾ ਕਰਨ ਦੇ ਲਈ ਸਥਿਤੀ ਕਿਸੇ ਵੀ ਤਰ੍ਹਾਂ ਦੀ ਹੋਵੇ, ਸ਼ਾਂਤ ਰਹਿ ਕੇ ਆਪਣੇ ਮਨ ਨਾਲ, ਆਪਣੇ ਦਿਮਾਗ ਨਾਲ, ਆਪਣੀ ਜ਼ੁਬਾਨ ਤੋਂ ਕੰਮ ਲਏ ਬਿਨਾਂ ਹੀ ਫੈਸਲੇ ਕਰੋ ਤਾਂ ਜ਼ਿਆਦਾ ਸਕਸੈਸ ਰਹੋਗੇ। ਕਿਉਂ ਕਿਹਾ? ਕਿਉਂਕਿ ਹਰ ਕੋਈ ਤੁਹਾਡੇ ਜਵਾਬ ਲਈ ਥੋੜ੍ਹਾ ਬੈਠਾ ਹੈ ਤੇ ਹਰ ਕਿਸੇ ਨੂੰ ਜਵਾਬ ਦੇਣਾ ਜ਼ਰੂਰੀ ਵੀ ਨਹੀਂ ਹੈ। ਤੁਹਾਡੀ ਆਪਣੀ ਜ਼ਿੰਦਗੀ ਹੈ, ਤੁਹਾਡੇ ਆਪਣੇ ਫੈਸਲੇ ਨੇ, ਤੁਹਾਡੇ ਆਪਣੇ ਕਰਮ ਨੇ। ਜਦ ਫਲ ਅਸੀਂ ਇਕੱਲਿਆਂ ਨੇ ਆਪਣੇ ਕਰਮਾਂ ਦਾ ਖਾਣਾ, ਭਾਵੇਂ ਚੰਗਾ ਜਾਂ ਮਾੜਾ, ਸਜ਼ਾ ਅਸੀਂ ਇਕੱਲਿਆਂ ਨੇ ਆਪਣੇ ਕਰਮਾਂ ਦੀ ਭੋਗਣੀ, ਭਾਵੇਂ ਚੰਗੀ ਚਾਹੇ ਮਾੜੀ, ਤੇ ਫਿਰ ਅਸੀਂ ਕਿਉਂ ਐਵੇਂ ਲੱਗ ਲਬੇੜ ਦੇ ਚੱਕਰ 'ਚ ਦੂਜਿਆਂ ਨੂੰ ਜਵਾਬ ਦੇ ਦੇ ਕੇ ਹੀ ਆਪਣੀ ਐਨਰਜੀ, ਆਪਣਾ ਦਿਮਾਗ, ਆਪਣਾ ਔਰਾ, ਆਪਣਾ ਆਲਾ ਦੁਆਲਾ ਖਰਾਬ ਕਰੀ ਬੈਠੇ ਹਾਂ। ਜ਼ਿਆਦਾ ਜ਼ਿਆਦਾ ਪਰੇਸ਼ਾਨੀਆਂ ਸਾਡੇ ਬੋਲਣ ਕਰਕੇ ਪੈਦਾ ਹੁੰਦੀਆਂ ਨੇ ਤੇ ਜ਼ਿਆਦਾ ਪਰਿਸਥਿਤੀਆਂ ਅਸੀਂ ਉਹਨਾਂ ਵਿੱਚੋਂ ਲੰਘ ਕੇ ਦੁਖੀ ਹੁੰਦੇ ਹਾਂ, ਜਿਹਦਾ ਨਾ ਸਿਰ ਨਾ ਪੈਰ ਨਾ ਲੌਜਿਕ। ਇੱਕ ਨਾ ਚਾਈਨਾ ਦੇ ਵਿੱਚ ਬੜੀ ਵਧੀਆ ਗੱਲ ਹੈ ਕਿ ਜਦੋਂ ਕਹਿੰਦੇ ਤੁਸੀਂ ਤੁਹਾਡੇ ਨਾ ਤੁਸੀਂ ਦਸ ਜਾਣਿਆਂ ਨੂੰ ਬਿਠਾ ਲਓ ਇੱਕ ਲਾਈਨ ਦੇ ਵਿੱਚ, ਇੱਕ ਐਕਸਪੈਰੀਮੈਂਟ ਕੀਤਾ ਉਹਨਾਂ ਨੇ, ਦਸ ਜਾਣਿਆਂ ਨੂੰ ਇੱਕ ਲਾਈਨ 'ਚ ਬਿਠਾਇਆ, ਇੱਕ ਦੇ ਕੰਨ ਵਿੱਚ ਇੱਕ ਗੱਲ ਕਹੀ, ਉਹ ਇੱਕ ਲਾਈਨ ਕਹੀ ਇੱਕ ਦੇ ਕੰਨ ਵਿੱਚ, ਦੂਜੇ, ਤੀਜੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ, ਦਸਵੇਂ ਤੱਕ ਜਾਂਦਿਆਂ ਜਾਂਦਿਆਂ ਉਹ ਲਾਈਨ 'ਚ ਕਈ ਸ਼ਬਦਾਂ ਦਾ ਹੇਰ ਫੇਰ ਹੋ ਗਿਆ। ਬੇਸ਼ੱਕ ਉਹ ਉੱਥੇ ਜਾਂਦਿਆਂ ਜਾਂਦਿਆਂ ਕੁਛ ਹੀ ਬਣ ਗਈ। ਤਾਂ ਇਸੇ ਤਰ੍ਹਾਂ ਪੁਰਾਤਨ ਚੀਜ਼ਾਂ, ਬਹੁਤ ਸਮੇਂ ਪਹਿਲਾਂ ਤੋਂ ਚੱਲੀਆਂ ਆ ਰਹੀਆਂ ਚੀਜ਼ਾਂ ਪਤਾ ਨਹੀਂ ਕਿਸ ਰੂਪ 'ਚ ਸਾਡੇ ਸਾਹਮਣੇ ਪੇਸ਼ ਹੁੰਦੀਆਂ ਨੇ ਤੇ ਫਿਰ ਅਸੀਂ ਅੱਛਾ ਇੱਦਾਂ ਹੋਇਆ ਸੀ ਤੇ ਸਾਨੂੰ ਵੀ ਇੱਦਾਂ ਕਰਨਾ ਚਾਹੀਦਾ। ਕਿਉਂ ਕਰਨਾ ਚਾਹੀਦਾ ਦੱਸੋ ਮੈਨੂੰ, ਇੱਕ ਕਾਰਨ ਦੱਸੋ ਕਿਉਂ ਕਰਨਾ ਚਾਹੀਦਾ। ਕਾਰਨ ਕੀ ਹੈ? ਨੁਕਸਾਨ ਹੋ ਜਾਏਗਾ। ਪਰਮਾਤਮਾ ਕਦੇ ਕਿਸੇ ਦਾ ਨੁਕਸਾਨ ਨਹੀਂ ਕਰਦਾ। ਤੁਹਾਨੂੰ ਉਸਨੇ ਬਣਾਇਆ ਤੇ ਉਸਦੀ ਬਣਾਈ ਚੀਜ਼ ਕਦੇ ਗਲਤ ਹੋ ਨਹੀਂ ਸਕਦੀ। ਜਿਸ ਜਗ੍ਹਾ ਤੇ ਤੁਹਾਡਾ ਮਨ ਦਿਮਾਗ ਨਹੀਂ ਚੱਲਦਾ, ਤੁਹਾਨੂੰ ਤਰਕ ਨਹੀਂ ਲੱਗਦਾ, ਤੁਹਾਨੂੰ ਕੋਈ ਸ਼ਬਦਾਂ ਰਾਹੀਂ ਜਾਂ ਤਰਕ ਦੇ ਕੇ ਸੈਟਿਸਫਾਈ ਨਹੀਂ ਕਰ ਸਕਦਾ, ਉੱਥੇ ਬਿਨਾਂ ਗੱਲ ਤੋਂ, ਬਿਨਾਂ ਮਤਲਬ ਤੋਂ ਭਰੋਸਾ ਕਰਨਾ, ਵਿਸ਼ਵਾਸ ਕਰਨਾ ਬੇਵਕੂਫੀ ਹੈ। ਸਾਡੇ ਤਾਂ ਜੀ ਇਹ ਚੱਲਦਾ ਏ, ਸਾਡੇ ਤਿੰਨ ਪੀੜ੍ਹੀਆਂ ਤੋਂ ਚੱਲਿਆ ਆਉਂਦਾ ਏ, ਇਸ ਕਰਕੇ ਅਸੀਂ ਕਰੀ ਜਾਂਦੇ ਹਾਂ। ਵਾਹ, ਤਿੰਨ ਪੀੜ੍ਹੀਆਂ ਪਹਿਲਾਂ ਜਦੋਂ ਉਹਨਾਂ ਨੇ ਕੀਤਾ ਹੋਊਗਾ, ਉਹ ਉਹਨਾਂ ਦੀ ਸੋਚ ਸੀ, ਉਹ ਉਹਨਾਂ ਨੂੰ ਉਸ ਤਰ੍ਹਾਂ ਲੱਗਿਆ, ਉਹਨਾਂ ਨੇ ਕਰਤਾ, ਉਹ ਆਪਣੇ ਬੀਤ ਗਏ, ਕਰ ਗਏ, ਚਲੇ ਗਏ। ਹਾਂ, ਇਹ ਠੀਕ ਹੈ, ਵੱਡਿਆਂ ਨੂੰ ਮੰਨਣਾ, ਬਜ਼ੁਰਗਾਂ ਦਾ ਕਹਿਣਾ ਮੰਨਣਾ, ਉਹਨਾਂ ਦੇ ਅਨੁਸਾਰ ਚੱਲਣਾ, ਜੋ ਉਹਨਾਂ ਨੇ ਤੁਹਾਨੂੰ ਚੰਗੀਆਂ ਚੰਗੀਆਂ ਮਤਲਬ ਜੋ ਤੁਹਾਨੂੰ ਲੱਗਦਾ ਕਿ ਹਾਂ ਸਾਡੇ ਬਜ਼ੁਰਗਾਂ ਨੇ ਆਹ ਚੀਜ਼ ਕਰਕੇ ਤਰੱਕੀ ਪਾਈ ਆ, ਸੁਖੀ ਜੀਵਨ ਬਤੀਤ ਕੀਤਾ ਹੈ, ਆਪਣੇ ਬੱਚਿਆਂ ਨੂੰ ਸੁਖੀ ਕੀਤਾ ਹੈ, ਇੱਕ ਚੰਗੀ ਸੇਧ ਦੇ ਕੇ ਆਪਣੇ ਪਰਿਵਾਰ ਵਿੱਚ ਆਪਣੇ ਖਾਨਦਾਨ ਨੂੰ ਰੌਸ਼ਨ ਕੀਤਾ ਹੈ, ਉਹ ਚੀਜ਼ਾਂ ਤੇ ਮੰਨਣੀਆਂ ਕਰਨੀਆਂ ਬਣਦੀਆਂ ਨੇ, ਪਰ ਉਹਦੇ ਨਾਲ ਮਿਹਨਤ ਤੇ ਕਰਮ ਵੀ ਤਾਂ ਮਾਇਨੇ ਰੱਖਦਾ ਹੈ।
ਤੁਸੀਂ ਉਹ ਨਹੀਂ ਹੋ ਜੋ ਉਹ ਸੀ, ਪਰ ਉਹਨਾਂ ਦੇ ਹੀ ਹੋ, ਪਰ ਉਹਨਾਂ ਦੇ ਅਨੁਸਾਰ ਉਹਨਾਂ ਦੇ ਪੈਰਾਂ ਦੇ ਉੱਤੇ ਪੈਰ ਰੱਖ ਕੇ ਜਾਂ ਉਹਨਾਂ ਦੇ ਬਣਾਏ ਨਿਸ਼ਾਨ ਦੇ ਉੱਤੇ ਪੈਰ ਰੱਖ ਕੇ ਤੁਸੀਂ ਨਹੀਂ ਚੱਲ ਸਕਦੇ। ਕਈ ਨਿਸ਼ਾਨ ਮਿਟ ਚੁੱਕੇ ਨੇ ਤੇ ਉੱਥੇ ਪਤਾ ਨਹੀਂ ਕਿਹਦੇ ਕਿਹਦੇ ਨਿਸ਼ਾਨ ਪੈ ਗਿਆ। ਸਮਝ ਗਏ ਤੁਸੀਂ? ਬੜੀ ਡੂੰਘੀ ਗੱਲ ਹੈ, ਥੋੜ੍ਹੀ ਸਮਝਣੀ ਕਈ ਵਾਰੀ ਔਖੀ ਲੱਗਦੀ ਆ, ਪਰ ਹੈ ਤਰਕ ਦੀ ਗੱਲ, ਹੈ ਲੌਜਿਕ ਦੀ ਗੱਲ, ਹੈ ਦਿਮਾਗ ਦੀ ਗੱਲ ਕਿ ਕੁਛ ਚੀਜ਼ਾਂ ਸਾਨੂੰ ਘੁਮਾ ਘੁਮਾ ਕੇ ਬਸ ਉੱਥੇ ਬਸ ਆਹ ਹੀ ਕਰੀ ਜਾਓ, ਆਹ ਹੀ ਕਰੀ ਜਾਓ। ਕਰਮ ਤੋਂ ਬਿਨਾਂ, ਕੰਮ ਤੋਂ ਬਿਨਾਂ ਕੁਛ ਵੀ ਹਾਸਲ ਨਹੀਂ ਹੋਣਾ। ਸੱਚ ਜਾਣੋ, ਵਕਤ ਅਨੁਸਾਰ ਤੁਹਾਨੂੰ ਚੱਲਣਾ ਹੀ ਪੈਣਾ ਹੈ। ਚਮਤਕਾਰ ਬਿਲਕੁਲ ਨਹੀਂ ਹੈਗੇ। ਚਮਤਕਾਰ ਸਿਰਫ ਕਿਤਾਬਾਂ 'ਚ ਹੁੰਦੇ ਆ, ਗੱਲਾਂ ਬਾਤਾਂ 'ਚ ਹੁੰਦੇ ਆ, ਇਤਿਹਾਸ 'ਚ ਹੋਏ ਹੋਣਗੇ। ਜਿਹੜੇ ਹੁਣ ਹੋ ਰਹੇ ਆ ਉਹਨਾਂ ਨੂੰ ਦੇਖ ਲਓ, ਦੇਖ ਲਓ, ਸਾਹਮਣੇ ਹੀ ਹੈ ਸਾਰਾ ਕੁਛ। ਕੀ ਹੋ ਰਿਹਾ, ਕੀ ਕਰ ਰਹੇ ਹਾਂ ਅਸੀਂ, ਕਿੱਧਰ ਨੂੰ ਜਾ ਰਹੇ ਹਾਂ ਅਸੀਂ, ਕਿਉਂ ਕਿਸੇ ਚੀਜ਼ ਨੂੰ ਫੜ ਕੇ ਬੈਠੇ ਹਾਂ। ਹਰ ਚੀਜ਼ ਨੂੰ ਅਪਣਾਉਣਾ ਚਾਹੀਦਾ ਹੈ। ਚੰਗੀਆਂ ਚੀਜ਼ਾਂ, ਚੰਗੀਆਂ ਗੱਲਾਂ, ਚੰਗਾ ਚੰਗਾ ਕੁਛ ਵੀ ਹੈ, ਸਾਡਾ ਧਰਮ, ਸਾਡਾ ਕਰਮ, ਸਭ ਕੁਝ ਚੰਗਾ, ਅਪਣਾਓ ਉਸਨੂੰ, ਉਸਨੂੰ ਆਪਣੇ ਅੰਦਰ ਧਾਰਨ ਕਰੋ। ਦਿਖਾਵਾ ਕਰਨਾ ਜਾਂ ਫਿਰ ਸਿਰਫ ਉਹੀ ਚੀਜ਼ ਕਰਨਾ ਗਲਤ ਹੈ। ਕਰਮ ਤੇ ਕਰਨਾ ਹੀ ਪੈਣਾ। ਫਲ ਅਗਰ ਸੁੱਖਦਾਇਕ ਨੀਂਦ ਚਾਹੀਦੀ ਹੈ ਨਾ, ਅਗਰ ਸੁੱਖਦਾਇਕ ਨੀਂਦ ਚਾਹੀਦੀ ਹੈ ਤਾਂ ਦਿਨ 'ਚ ਥੱਕਣਾ ਤੇ ਕਰਮ ਕਰਨਾ ਵੀ ਜ਼ਰੂਰੀ ਹੈ, ਤੇ ਉਸ ਤੋਂ ਬਾਅਦ ਵਧੀਆ ਗੱਦਾ ਵੀ ਜ਼ਰੂਰੀ ਹੈ। ਤੇ ਗੱਦੇ ਦੇ ਉੱਤੇ ਕਈ ਵਾਰੀ ਕਰਮ ਨਾ ਕਰਨ ਤੇ ਭਾਵੇਂ ਵਧੀਆ ਹੀ ਗੱਦਾ ਹੋਵੇ, ਬ੍ਰੈਂਡਡ ਹੀ ਹੋਵੇ, ਨੀਂਦ ਕੋਈ ਨਹੀਂ ਆਉਂਦੀ। ਤੇ ਉਹ ਕਦੋਂ ਆਉਣੀ ਹੈ? ਜਦੋਂ ਮਨ ਤੇ ਦਿਮਾਗ ਖੁਸ਼ ਹੋਣਾ ਹੈ, ਤੇ ਉਦੋਂ ਦਿਮਾਗ ਨੇ ਰਿਲੈਕਸ ਕਰ ਲੈਣਾ, ਜਦੋਂ ਸਰੀਰ ਨੇ ਇਜਾਜ਼ਤ ਦੇਣੀ ਹੈ ਬਾਈ ਹੁਣ ਸੌਂ ਜਾ। ਸੋ ਤੇ ਸੌਣ ਦਾ ਮਤਲਬ ਨੀਂਦ ਦਾ ਅੱਛਾ ਆਉਣਾ, ਮੈਂ ਕਹਿੰਦੀ ਹਾਂ ਇੱਕ ਬੜਾ ਵਧੀਆ ਅੱਛੇ ਤੁਹਾਡੇ ਕਰਮ ਆ, ਤੁਹਾਡੇ ਸਟਾਰ ਨੇ ਜਿਨ੍ਹਾਂ ਨੂੰ ਬੜੀ ਅੱਛੀ ਨੀਂਦ ਆਉਂਦੀ ਆ। ਜਿਨ੍ਹਾਂ ਨੂੰ ਜੋ ਤੁਹਾਨੂੰ ਲੱਗਦਾ ਕਿ ਇਹ ਦੂਰੋਂ ਦੂਰੋਂ, ਸਿਆਣੇ ਕਹਿੰਦੇ ਆ ਕਿ ਦੂਰ ਦੇ ਢੋਲ ਸੁਹਾਵਣੇ ਹੁੰਦੇ ਆ, ਸੱਚਾਈ ਇਹੀ ਆ। ਦੂਜੇ ਦੀ ਥਾਲੀ 'ਚ ਪਿਆ ਲੱਡੂ ਬੜਾ ਵੱਡਾ ਲੱਗਦਾ, ਇਹ ਵੀ ਸਹੀ ਆ, ਹੈ ਨਾ। ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਲੌਜਿਕ ਨਾਲ, ਤਰਕ ਨਾਲ ਬਣੀਆਂ ਨੇ, ਕਿਉਂਕਿ ਇਹ ਚੀਜ਼ ਸਾਡੀ ਇਨਸਾਨੀ ਸੋਚ ਦੇ ਵਿੱਚ ਘਰ ਕੀਤੀ ਹੋਈ ਆ। ਪਰ ਉਹ ਲੱਡੂ ਦੇਖਣ ਦੀ ਬਜਾਏ ਅਗਰ ਆਪਾਂ ਆਪਣੀ ਥਾਲੀ ਨੂੰ ਸਾਫ਼ ਰੱਖੀਏ, ਆਪਣੀ ਥਾਲੀ ਨੂੰ ਸਹੀ ਤਰ੍ਹਾਂ ਨਾਲ ਰੱਖੀਏ, ਆਪਣੇ ਕਰਮ ਸਹੀ ਕਰਾਂ, ਕੋਈ ਨਹੀਂ ਕਿਸੇ ਨਾਲ ਆਇਆ, ਕਿਸੇ ਨੇ ਕਿਸੇ ਨਾਲ ਜਾਣਾ ਨਹੀਂ ਹੈ, ਕਿਸੇ ਦਾ ਤੁਸੀਂ ਕਰਜ਼ਾ ਨਹੀਂ ਦੇਣਾ ਤੇ ਕਿਸੇ ਨੇ ਤੁਹਾਨੂੰ ਬਚਾਉਣ ਨਹੀਂ ਆਉਣਾ। ਪਰੇਸ਼ਾਨੀ ਹੋਈ, ਖੁਸ਼ੀ ਹੋਈ, ਜੋ ਵੀ ਹੋਈ, ਤੁਹਾਨੂੰ ਝੱਲਣੀ ਪੈਣੀ ਹੈ। ਅਸੀਂ ਹੀ ਆਪਣੇ ਕਰਮਾਂ ਦੇ ਭਾਗੀਦਾਰ ਹਾਂ, ਤਾਂ ਇਸ ਕਰਕੇ ਅਸੀਂ ਹੀ ਸੇਧ ਨਾਲ ਚੱਲਣਾ ਹੈ, ਆਪਣੇ ਆਪ ਨੂੰ ਸਮਝ ਕੇ ਚੱਲਣਾ। ਬੜੇ ਸਮਝਦਾਰ ਹੋ ਤੁਸੀਂ। ਗੱਲ ਕਰਨੀ ਅੱਜ ਆਪਾਂ ਚਾਰ ਤਰੀਕ ਦੀ, ਚਾਰ ਮਈ ਵੀਹ ਸੌ ਪੱਚੀ, ਦਿਨ ਐਤਵਾਰ ਦਾ। ਪੁਸ਼ਿਆ ਨਕਸ਼ਤਰ, ਸ਼ਨੀ ਦਾ ਨਕਸ਼ਤਰ ਦੁਪਹਿਰ ਨੂੰ ਬਾਰਾਂ ਵੱਜ ਕੇ ਚੁਰੰਜਾ ਮਿੰਟ ਤੱਕ ਚੱਲੇਗਾ। ਗੰਡ ਯੋਗ ਰਹੇਗਾ। ਕਰਕ ਰਾਸ਼ੀ 'ਚ ਚੰਦਰਮਾ ਅੱਜ ਵੀ ਮੰਗਲ ਨਾਲ ਯੁਤੀ ਬਣਾ ਕੇ ਬਣੇ ਰਹੇਗਾ। ਭਦਰਾ ਜੋ ਹੈ ਸੱਤ ਵੀਹ ਤੋਂ ਸ਼ੁਰੂ ਹੋ ਕੇ ਸ਼ਾਮ ਨੂੰ ਸੱਤ ਅਠਾਈ ਤੱਕ ਰਹੇਗੀ। ਸ਼੍ਰੀ ਦੁਰਗਾ ਅਸ਼ਟਮੀ ਤਿਥੀ ਹੈ ਅੱਜ। ਗੰਡ ਮੂਲ ਦੁਪਹਿਰ ਨੂੰ ਬਾਰਾਂ ਵੱਜ ਕੇ ਚੁਰੰਜਾ ਮਿੰਟ ਤੋਂ ਸ਼ੁਰੂ ਹੋ ਜਾਣਗੇ, ਕਿਉਂਕਿ ਉਸ ਤੋਂ ਬਾਅਦ ਜੋ ਹੈ ਨਕਸ਼ਤਰ ਬੁੱਧ ਦਾ ਚੱਲੇਗਾ, ਯਾਨੀ ਅਸ਼ਲੇਸ਼ਾ ਨਕਸ਼ਤਰ ਚੱਲ ਪਵੇਗਾ। ਗ੍ਰਹਿਾਂ ਦੇ ਮੁਤਾਬਕ ਜੀ ਜੋ ਤਿਥੀ ਹੈ ਉਸ ਮੁਤਾਬਕ, ਜੋ ਸਥਿਤੀ ਹੈ ਉਸ ਮੁਤਾਬਕ ਸੱਤਵੀਂ ਤਿਥੀ ਦਾ ਪੱਖ ਸਵੇਰੇ ਸੱਤ ਇੱਕੀ ਤੱਕ ਤੇ ਉਸ ਤੋਂ ਬਾਅਦ ਅਸ਼ਟਮੀ ਤਿਥੀ ਦਾ ਪੱਖ ਰਹੇਗਾ। ਗੰਡ ਯੋਗ ਹੈ, ਆਪਾਂ ਤੁਹਾਨੂੰ ਦੱਸਿਆ। ਤੇ ਅੱਜ ਐਤਵਾਰ ਵਾਲੇ ਦਿਨ ਇੱਕ ਗੱਲ ਆਪਾਂ ਬੜੀ ਵਧੀਆ ਕੀਤੀ ਸੀ ਕਿ ਸੂਰਜ ਉਹਨਾਂ ਦੀ ਜ਼ਿੰਦਗੀ ਵਿੱਚ ਹੀ ਉੱਗਦਾ ਏ ਜੋ ਸੂਰਜ ਵਾਂਗੂ ਤਪਦੇ ਆ, ਠੀਕ ਹੈ। ਸਾਰਿਆਂ ਦੇ ਲਈ ਐਤਵਾਰ ਸੰਡੇ ਫਨ ਡੇ ਨਹੀਂ ਹੁੰਦਾ। ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀ ਹੈ ਤਾਂ ਉਹਨਾਂ ਨੂੰ ਕੀ ਸੂਰਜ ਦਾ ਚੜ੍ਹਨਾ ਤੇ ਕੀ ਸੂਰਜ ਦਾ ਛਿਪਣਾ, ਜੇ ਅਸੀਂ ਹਨੇਰੇ 'ਚ ਹੀ ਬੈਠੇ ਹਾਂ ਤੇ ਆਪਣੇ ਆਪ ਨੂੰ ਹਨੇਰੇ 'ਚ ਲਪੇਟਿਆ ਹੋਇਆ ਹੈ। ਤਾਂ ਰੌਸ਼ਨੀ 'ਚ ਆਉਣਾ, ਆਪਣੇ ਆਪ ਨੂੰ ਜਾਗਰਿਤ ਕਰਨਾ, ਅੱਖਾਂ ਖੋਲ੍ਹਣ ਦੀ ਬਜਾਏ ਦਿਮਾਗ ਤੇ ਮਨ ਨੂੰ ਖੋਲ੍ਹ ਕੇ ਰੱਖਣਾ ਜ਼ਿਆਦਾ ਜ਼ਰੂਰੀ ਹੈ, ਠੀਕ ਹੈ। ਤੇ ਚਲੋ ਮੰਗਲ ਚੰਦਰ ਦਾ ਯੋਗ ਗ੍ਰਹਿ ਮੁਤਾਬਕ ਕੀ ਪ੍ਰਭਾਵ ਪਾਏਗਾ, ਇਸ ਬਾਰੇ ਆਪਾਂ ਜਾਣਕਾਰੀ ਦਿੰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਦੇ ਲਈ ਦੁਪਹਿਰ ਤੱਕ ਸ਼ਨੀ ਦਾ ਨਕਸ਼ਤਰ ਹੈ, ਤਾਂ ਇਸ ਕਰਕੇ ਥੋੜ੍ਹੀ ਜਿਹੀ ਪਰੇਸ਼ਾਨੀ ਤਾਂ ਹੋਣ ਵਾਲੀ ਹੈ, ਸਿਰ 'ਚ ਦਰਦ ਹੋਣ ਵਾਲਾ, ਬੋਝ ਜਿਹਾ ਰਹੇਗਾ, ਅੱਖਾਂ ਦੀ ਪ੍ਰੋਬਲਮ ਵੀ ਤੰਗ ਕਰ ਸਕਦੀ ਹੈ। ਤਾਂ ਅੱਜ ਵੀ ਤੁਸੀਂ ਕੱਚੀ ਲੱਸੀ ਦੇ ਛਿੱਟੇ ਮਾਰਨੇ ਆ ਤੇ ਕੇਸਰ ਮੱਥੇ ਤੇ ਜ਼ਰੂਰ ਲਗਾ ਲੈਣਾ। ਉਸ ਤੋਂ ਬਾਅਦ ਬੁੱਧ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਤਾਂ ਉਹੀ ਗੱਲ ਕਿ ਆਪਣੇ ਦਿਮਾਗ ਦੇ ਘੋੜੇ ਜ਼ਿਆਦਾ ਨਹੀਂ ਭਜਾਉਣੇ। ਇੱਕ ਦੁੱਧ ਦਾ ਪੈਕਟ ਲੈ ਕੇ ਅੱਜ ਤੁਸੀਂ ਕਿਸੇ ਜ਼ਰੂਰਤਮੰਦ ਨੂੰ ਦੇ ਜਾਣਾ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਚੰਗਾ ਦਿਨ ਵਧੀਆ ਜਾਏਗਾ। ਧਨ ਬਿਜ਼ਨਸ ਕੰਮਕਾਰ ਲਈ ਵੀ ਚੰਗਾ ਹੈ। ਬੇਸ਼ੱਕ ਐਤਵਾਰ ਦਾ ਦਿਨ ਹੈ, ਫਿਰ ਵੀ ਫੋਨ ਤੇ ਗੱਲਬਾਤ ਡੀਲ ਤੁਹਾਡੀ ਅੱਛੀ ਹੋਏਗੀ। ਕੰਮਕਾਰ ਚੇਂਜ ਕਰਨਾ ਚਾਹੁੰਦੇ ਹੋ ਉਹਦੇ ਲਈ ਵੀ ਸਿਤਾਰੇ ਤੁਹਾਡੇ ਅੱਛੇ ਆ। ਬਸ ਸਿਹਤ ਦਾ ਧਿਆਨ ਰੱਖੋ, ਬਾਹਰੀ ਖਾਣੇ ਤੋਂ ਪਰਹੇਜ਼ ਰੱਖੋ। ਬਹੁਤ ਜ਼ਿਆਦਾ ਖਾ ਰਹੇ ਹੋ ਤੁਸੀਂ ਬਾਹਰ ਦਾ ਖਾਣਾ, ਪੇਟ ਸੰਬੰਧੀ ਪਰੇਸ਼ਾਨੀ ਵਧਾ ਦੇਗਾ। ਜੈਮਨੀ ਮਿਥੁਨ ਰਾਸ਼ੀ, ਦੁਪਹਿਰ ਤੱਕ ਸਮਾਂ ਬਿਹਤਰ, ਉਸ ਤੋਂ ਬਾਅਦ ਬੁੱਧ ਦਾ ਨਕਸ਼ਤਰ ਬੜਾ ਵਧੀਆ। ਦਿਮਾਗ ਨਾਲ ਲਏ ਗਏ ਫੈਸਲੇ ਕੰਮਕਾਰ ਲਈ ਅੱਛੇ ਹੋ ਜਾਣਗੇ। ਘਰ 'ਚ ਛੋਟੀ ਮੋਟੀ ਨੋਕ ਝੋਕ ਭਾਵੇਂ ਰਹੇਗੀ, ਪਰ ਜ਼ਿਆਦਾ ਖਤਰਨਾਕ ਕੋਈ ਗੱਲ ਨਹੀਂ ਹੈ। ਸ਼ਾਂਤੀ ਨਾਲ ਕੰਮ ਚੱਲੇ, ਇਹਦੇ ਲਈ ਉਧਾਰ ਲੈਣ ਤੋਂ ਬਚੋ, ਉਧਾਰ ਦੇਣ ਤੋਂ ਨਹੀਂ, ਉਧਾਰ ਲੈਣ ਤੋਂ ਬਚੋ। ਕਰਜ਼ਾ ਚੜ੍ਹ ਜਾਏਗਾ, ਮੁੜ ਕੇ ਉਤਰਨਾ ਔਖਾ ਹੋ ਜਾਏਗਾ। ਮਾਂ ਦੇ ਥੋੜ੍ਹਾ ਬਹੁਤਾ ਜੋੜਾਂ 'ਚ ਦਰਦ ਅੱਜ ਰਹਿ ਸਕਦਾ ਹੈ, ਥੋੜ੍ਹਾ ਸੰਭਲ ਕੇ ਚੱਲਣਾ, ਗਿਰ ਕੇ ਡਿੱਗਣ ਦਾ ਡਰ ਵੀ ਰਹੇਗਾ, ਥੋੜ੍ਹਾ ਵਾਹਨ ਧਿਆਨ ਨਾਲ ਚਲਾਉਣਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਸਿਤਾਰੇ ਆਉਣ ਵਾਲੇ ਕੱਲ੍ਹ ਨੂੰ ਲੈ ਕੇ ਚਿੰਤਾ ਬੜੀ ਰਹੇਗੀ। ਕੋਈ ਕੰਮ ਕਾਰ ਸ਼ੁਰੂ ਕਰਨ ਬਾਰੇ ਸੋਚ ਰਹੇ ਸੀ, ਚੱਲੇਗਾ ਕਿ ਨਹੀਂ ਚੱਲੇਗਾ, ਕੋਈ ਨੁਕਸਾਨ ਹੀ ਨਾ ਹੋ ਜੇ, ਕੋਈ ਇੱਦਾਂ ਦੀ ਗੱਲਬਾਤ ਨਾ ਹੋ ਜੇ ਜਿਹਦੇ ਕਰਕੇ ਪਛਤਾਉਣਾ ਪਵੇ, ਹੈ ਨਾ। ਬਸ ਇੱਕ ਅਜੀਬ ਜਿਹਾ ਡਰ ਮਨ 'ਚ ਬੈਠਣ ਵਾਲਾ ਹੈ। ਚੰਦਰ ਨੂੰ ਮਜ਼ਬੂਤ ਕਰੋ, ਰੈੱਡ ਕਲਰ ਪਹਿਨੋ, ਰੈੱਡ ਕਲਰ ਦਾ ਰੁਮਾਲ ਅੱਜ ਵੀ ਕੋਲ ਰੱਖੋ, ਮੱਥੇ 'ਤੇ ਦੁੱਧ ਲਾਓ, ਦਿਨ ਵਧੀਆ ਹੋ ਜਾਏਗਾ।
ਲਿਓ ਸਿੰਘ ਰਾਸ਼ੀ ਵਾਲਿਆਂ ਦੀ ਕਲਪਾਹਟ ਥੋੜ੍ਹੀ ਜਿਹੀ ਬਣਨ ਵਾਲੀ ਹੈ। ਦਿਨ ਲੰਘ ਗਿਆ, ਸ਼ਾਮ ਨੂੰ ਥੋੜ੍ਹੀ ਜਿਹੀ ਟੈਨਸ਼ਨ ਜ਼ਿਆਦਾ ਵਧੀ ਕਿ ਲੈ ਐਦਾਂ ਹੋਣਾ ਸੀ ਤੇ ਹੋ ਇੱਦਾਂ ਗਿਆ। ਦੁਪਹਿਰ ਤੋਂ ਤੱਕ ਥੋੜ੍ਹਾ ਜਿਹਾ ਸੰਭਲ ਕੇ ਚੱਲੋ, ਦੁਪਹਿਰ ਤੋਂ ਬਾਅਦ ਸਮਾਂ ਅੱਛਾ ਹੈ। ਕਿਸੇ ਧਾਰਮਿਕ ਸਥਾਨ 'ਤੇ ਮੱਥਾ ਟੇਕਣ ਦਾ ਮਨ ਬਣ ਸਕਦਾ ਹੈ। ਬਜ਼ੁਰਗਾਂ ਕੋਲ ਥੋੜ੍ਹੀ ਦੇਰ ਬੈਠੋ ਤਾਂ ਕਿ ਬ੍ਰਹਿਸਪਤ ਦੀ ਐਨਰਜੀ ਤੁਹਾਨੂੰ ਸ਼ੁਭ ਮਿਲੇ। ਸੂਰਜ ਭਾਵੇਂ ਉੱਚ ਦਾ ਚੱਲਦਾ, ਫਿਰ ਵੀ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਆਪਣੇ ਕੰਮਕਾਰ ਪ੍ਰਤੀ ਅੱਗੇ ਜਾ ਕੇ ਸਤਰਕ ਹੀ ਰਹਿਣਾ ਚਾਹੀਦਾ ਹੈ। ਵਰਗੋ ਜਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ ਠੀਕ ਠਾਕ ਨੇ। ਕੰਮਕਾਰ ਥੋੜ੍ਹਾ ਜਿਹਾ ਘਟਿਆ, ਕੰਮਕਾਰ ਥੋੜ੍ਹਾ ਜਿਹਾ ਡਾਵਾਂਡੋਲ ਹੋਇਆ, ਜਿਸ ਕਰਕੇ ਪੈਸੇ ਨੂੰ ਲੈ ਕੇ ਪਰੇਸ਼ਾਨੀ। ਵਿਦੇਸ਼ ਜਾਣ ਲਈ ਸਿਤਾਰੇ ਚੰਗੇ ਆ। ਬਾਹਰ ਮੂਵੀ ਵਗੈਰਾ ਦੇਖਣ ਦਾ ਮਨ ਬਣ ਸਕਦਾ, ਜਾਂ ਤੁਸੀਂ ਦੇਖ ਆਏ ਹੋ ਤਾਂ ਸਿਤਾਰੇ ਚੰਗੇ ਹੀ ਆ। ਉੱਚ ਦਾ ਸ਼ੁੱਕਰ ਲਗਜ਼ਰੀ ਲਾਈਫ ਦੇ ਰਿਹਾ। ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖੋ ਤੇ ਉਹਨਾਂ ਨਾਲ ਗੱਲਬਾਤ ਰਾਹੀਂ ਹਰ ਮਸਲੇ ਦਾ ਹੱਲ ਕੱਢਣ ਦੇ ਲਈ ਥੋੜ੍ਹੀ ਦੇਰ ਡਿਸਕਸ਼ਨ ਕਰੋ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਦੋਨੋਂ ਹੀ ਨਕਸ਼ਤਰ ਮਿੱਤਰ ਨੇ, ਤਾਂ ਦਿਨ ਵਧੀਆ ਜਾਏਗਾ। ਬਸ ਥੋੜ੍ਹਾ ਗੁੱਸੇ ਤੇ ਕੰਟਰੋਲ ਰੱਖੋ, ਇਰੀਟੇਟ ਘੱਟ ਹੋਵੋ। ਗੱਲ ਗੱਲ ਤੇ ਲੜਨਾ, ਗੱਲ ਗੱਲ ਤੇ ਖਿਝਣਾ ਤੇ ਸਮਝਦਾਰੀ ਹੈ ਨਹੀਂ ਹੈ। ਤੇ ਨਾਲ ਖਰਚੇ ਵਾਧੂ ਹੋ ਰਹੇ ਆ। ਕੋਈ ਨਹੀਂ, ਖਰਚੇ ਪੈਸਾ ਖਰਚਣ ਲਈ ਹੁੰਦਾ, ਤਾਂ ਕੋਈ ਤੁਸੀਂ ਐਡਾ ਕੋਈ ਗੱਲਬਾਤ ਨਹੀਂ ਹੈ ਕਿ ਕੁਛ ਨੁਕਸਾਨ ਹੋਣ ਵਾਲਾ। ਤਾਂ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਕੰਨਾਂ ਪਿੱਛੇ ਇੱਤਰ ਲਗਾਉਣਾ ਤੇ ਇੱਤਰ ਦੀ ਸ਼ੀਸ਼ੀ ਆਪਣੇ ਕੋਲ ਰੱਖ ਲੈਣੀ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਦੋਨੋਂ ਹੀ ਨਕਸ਼ਤਰ ਮਿੱਤਰ ਨਹੀਂ ਹੈ। ਥੋੜ੍ਹਾ ਲੇਜ਼ੀਪਨ ਜਿਹਾ ਰਹੇਗਾ, ਥੋੜ੍ਹੀ ਸੁਸਤੀ ਰਹੇਗੀ। ਘਰ ਪਰਿਵਾਰ ਵਿੱਚ ਬੈਠ ਕੇ ਟਾਈਮ ਸਪੈਂਡ ਕਰੋਗੇ ਤੇ ਇਹ ਵਧੀਆ ਹੈ, ਹੈ ਨਾ। ਖਿਜੋ ਘੱਟ, ਬ੍ਰਦਰ ਨਾਲ ਭੈਣ ਨਾਲ ਸੰਬੰਧ ਥੋੜ੍ਹੇ ਸ਼ਾਂਤੀ ਨਾਲ ਰੱਖੋ। ਗੱਲ ਗੱਲ ਤੇ ਲੜਨਾ ਸਮਝਦਾਰੀ ਨਹੀਂ। ਦਿਮਾਗੀ ਤੌਰ ਤੇ ਥੋੜ੍ਹਾ ਜਿਹਾ ਉਲਝੇਵਾਂ ਰਹਿ ਸਕਦਾ ਹੈ, ਯਾਨੀ ਪੈਸੇ ਨੂੰ ਲੈ ਕੇ, ਪੈਸੇ ਦੇ ਲੈਣ ਦੇਣ ਨੂੰ ਲੈ ਕੇ, ਪਰ ਕੋਈ ਨੁਕਸਾਨ ਵਾਲੀ ਗੱਲ ਨਹੀਂ। ਐਤਵਾਰ ਦਾ ਦਿਨ ਹੈ, ਸੈਰ ਜ਼ਰੂਰ ਕਰਨੀ ਹੈ, ਗਾਇਤਰੀ ਮੰਤਰ ਵੀ ਸੁਣ ਲੈਣਾ, ਪਿੱਤਲ ਦੇ ਗਲਾਸ 'ਚ ਪਾਣੀ ਪੀ ਲੈਣਾ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਚੰਦਰ ਅੱਜ ਵੀ ਅੱਠਵੇਂ ਸਥਾਨ 'ਚ ਤੇ ਸ਼ਨੀ ਦਾ ਨਕਸ਼ਤਰ ਤੇ ਬੁੱਧ ਦਾ ਨਕਸ਼ਤਰ। ਦਿਮਾਗ ਦੇ ਘੋੜੇ ਜਿੰਨੇ ਜ਼ਿਆਦਾ ਸਟੇਬਲ ਰੱਖੋਗੇ, ਜਿੰਨਾ ਘੱਟ ਸੋਚੋਗੇ, ਜਿੰਨਾ ਘੱਟ ਦੂਜੇ ਦੀਆਂ ਗੱਲਾਂ ਵੱਲ ਧਿਆਨ ਦਿਓਗੇ, ਤਾਂ ਉਨਾ ਹੀ ਦਿਨ ਜ਼ਿਆਦਾ ਤੁਹਾਡਾ ਅੱਛਾ ਲੰਘ ਸਕਦਾ ਹੈ। ਇਹ ਠੀਕ ਹੈ ਕਿ ਛੁੱਟੀ ਦਾ ਦਿਨ ਹੈ, ਪਰ ਇਹ ਵੀ ਨਹੀਂ ਹੈ ਕਿ ਕੰਮਕਾਰ ਦੇ ਵਿੱਚ ਆਪਣੇ ਆਪ ਨੂੰ ਵੀ ਛੁੱਟੀ ਨਹੀਂ ਦੇਣੀ। ਥੋੜ੍ਹਾ ਆਪਣੇ ਲਈ ਟਾਈਮ ਕੱਢੋ, ਥੋੜ੍ਹੀ ਰਿਲੈਕਸ ਵੀ ਕਰੋ, ਥੋੜ੍ਹਾ ਆਰਾਮ ਵੀ ਕਰੋ। ਸਰੀਰਕ ਤੌਰ 'ਤੇ ਥੋੜ੍ਹੀ ਬਹੁਤੀ ਜੋ ਪਰੇਸ਼ਾਨੀ ਹੈ ਉਹਦਾ ਹੱਲ ਤੁਹਾਨੂੰ ਆਪ ਹੀ ਕੱਢਣਾ ਪੈਣਾ, ਠੀਕ ਹੈ। ਤੇ ਦੁੱਧ ਮਲ ਕੇ ਜ਼ਰੂਰ ਨਹਾਓ। ਕੈਪਰੀਕੌਨ ਮਕਰ ਰਾਸ਼ੀ, ਨਕਸ਼ਤਰ ਦੋਨੋਂ ਹੀ ਮਿੱਤਰ ਨੇ, ਦਿਨ ਵਧੀਆ ਜਾਏਗਾ। ਰਸਤਾ ਕੋਈ ਨਾ ਕੋਈ ਮਿਲ ਜਾਏਗਾ, ਜਿਸ ਕਰਕੇ ਤੁਹਾਨੂੰ ਲੱਗੇਗਾ ਕਿ ਕੰਮਕਾਰ ਹੋ ਹੀ ਗਏ ਆ ਤੇ ਹੁਣ ਸਭ ਸਹੀ ਹੋ ਜਾਣਾ। ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੈ। ਬਸ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਦੁੱਧ ਮੱਥੇ ਤੇ ਲਾਉਂਦੇ ਰਹਿਣਾ ਤੇ ਕੁੱਤੇ ਨੂੰ ਰੋਟੀ ਪਾਉਂਦੇ ਰਹਿਣਾ ਹੈ ਤੇ ਜੀਵਨ ਸਾਥੀ ਦੀ ਸਲਾਹ ਨਾਲ ਚੱਲਣਾ ਹੈ। ਅਕਿਊਰਸ ਕੁੰਭ ਰਾਸ਼ੀ, ਪੁਰਾਣੇ ਰੋਗ ਬਿਮਾਰੀ ਦੀ ਚਿੰਤਾ ਹੁਣ ਘਟੇਗੀ ਥੋੜ੍ਹੀ ਜਿਹੀ, ਤੁਹਾਨੂੰ ਲੱਗੇਗਾ ਕਿ ਠੀਕ ਹੋ ਜਾਣਾ। ਘਰੇਲੂ ਨੁਸਖੇ ਤੁਹਾਡੇ ਕੰਮ ਆਉਣੇ ਸ਼ੁਰੂ ਹੋ ਜਾਣੇ ਆ। ਵਿਰੋਧੀ ਤੁਹਾਡਾ ਨੁਕਸਾਨ ਕਰਨਾ ਬੰਦ ਕਰ ਦੇਣਾ। ਦੋਨੋਂ ਹੀ ਨਕਸ਼ਤਰ ਮਿੱਤਰ ਨੇ, ਕਿਸਮਤ ਦਾ ਪੂਰਾ ਸਾਥ ਮਿਲੇਗਾ। ਤੇ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਉਹਨਾਂ ਲੋਕਾਂ ਤੋਂ ਥੋੜ੍ਹੀ ਜਿਹੀ ਦੂਰੀ ਬਣਾਓ ਜਿਨ੍ਹਾਂ ਦੀਆਂ ਗੱਲਾਂ ਤੁਹਾਨੂੰ ਚੁੱਭਦੀਆਂ ਪਈਆਂ ਨੇ।
ਪਾਈਸਿਸ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ ਵਾਲਿਆਂ ਨੂੰ ਵੀ ਥੋੜ੍ਹਾ ਘੱਟ ਬੋਲਣਾ ਚਾਹੀਦਾ, ਜ਼ਿਆਦਾ ਬੋਲਣਾ, ਜ਼ਿਆਦਾ ਗੁੱਸਾ ਕਰਨਾ ਪਰਿਵਾਰਕ ਤੌਰ 'ਤੇ ਉਲਝੇਵੇਂ ਹੀ ਵਧਾਏਗਾ, ਠੀਕ ਹੈ। ਅਤੇ ਦੂਜੀ ਗੱਲ ਰਹੀ ਬੁੱਧ ਦੇ ਨਕਸ਼ਤਰ ਦੀ, ਤਾਂ ਉਹ ਮਾਂ ਦੀ ਥੋੜ੍ਹੀ ਸਿਹਤ ਖਰਾਬ, ਲੱਤਾਂ ਗੋਡਿਆਂ 'ਚ ਦਰਦ, ਆਪਾਂ ਤੁਹਾਨੂੰ ਕੱਲ੍ਹ ਵੀ ਦੱਸਿਆ। ਤੁਹਾਨੂੰ ਆਪ ਨੂੰ ਥੋੜ੍ਹੀ ਜਿਹੀ ਪੇਟ ਦੀ ਪ੍ਰੋਬਲਮ ਤੰਗ ਕਰ ਸਕਦੀ ਹੈ ਮੰਗਲ ਪੰਜਵੇਂ ਚੰਦਰ ਦੀ ਯੁਤੀ ਹੋਣ ਕਰਕੇ। ਤਾਂ ਕੀ ਕਰੋ, ਇੱਕ ਤਾਂ ਦੁੱਧ ਮਲ ਕੇ ਨਹਾਓ ਅਤੇ ਦੂਜਾ ਚਾਂਦੀ ਆਪਣੇ ਕੋਲ ਰੱਖੋ ਅਤੇ ਤੀਜਾ ਕੱਚ ਦਾ ਗਲਾਸ ਅੱਜ ਨਾ ਵਰਤੋ, ਠੀਕ ਹੈ। ਮਿਸ਼ਰੀ ਦਾ ਸੇਵਨ ਵੀ ਕਰ ਲਓ, ਸ਼ੁੱਕਰ ਹੋਰ ਸ਼ੁਭ ਹੋ ਜਾਏਗਾ, ਜਿਹੜਾ ਉੱਚ ਦਾ ਲਗਨ 'ਚ ਬੈਠਾ ਹੈ ਚੰਗਾ ਕਰ ਜਾਏਗਾ ਤੁਹਾਡੇ ਲਈ। ਚਲੋ ਇਹ ਸੀ ਕੀ ਕਹਿੰਦੇ ਆ ਤੁਹਾਡੇ ਸਿਤਾਰੇ, ਗ੍ਰਹਿਾਂ ਮੁਤਾਬਕ ਗੋਚਰ ਤੇ ਨਕਸ਼ਤਰ ਮੁਤਾਬਕ ਆਪਾਂ ਚਰਚਾ ਕੀਤੀ ਹੈ ਨਾ। ਗ੍ਰਹਿਾਂ ਦੇ ਮੁਤਾਬਕ ਆਪਾਂ ਤੁਹਾਨੂੰ ਛੋਟੀਆਂ-ਛੋਟੀਆਂ ਚੀਜ਼ਾਂ ਮਤਲਬ ਦੱਸਦੇ ਹੀ ਰਹਿੰਦੇ ਹਾਂ ਕਿ ਕਿੱਦਾਂ ਆਪਾਂ ਹਰ ਚੀਜ਼ ਨੂੰ ਸਹੀ ਕਰਕੇ ਗ੍ਰਹਿਾਂ ਦੀ ਐਨਰਜੀ ਨੂੰ ਸ਼ੁਭ ਕਰ ਸਕਦੇ ਹਾਂ, ਹੈ ਨਾ। ਕਹਿੰਦੇ ਆ ਕਿ ਜਿੱਦਾਂ ਆਪਾਂ ਹਰ ਐਨਰਜੀ ਨੂੰ ਜਿੰਨਾ ਚਾਹੀਏ ਉਨਾ ਹੀ ਆਪਣੇ ਆਲੇ ਦੁਆਲੇ ਪੋਜ਼ੀਟਿਵ ਕਰ ਸਕਦੇ ਹਾਂ, ਹੈ ਨਾ। ਦੇਖੋ, ਹਰ ਗ੍ਰਹਿ ਦੇ ਆਪਣੇ ਆਪਣੇ ਕੰਮ ਨੇ, ਹਰ ਗ੍ਰਹਿ ਦਾ ਆਪਣਾ ਆਪਣਾ ਸੁਭਾਅ ਹੈ। ਜੋ ਕਈਆਂ ਨੇ ਕੁਐਸਚਨ ਪੁੱਛਿਆ ਕਿ ਜੀ ਟੀ ਵੀ 'ਤੇ ਪ੍ਰੋਗਰਾਮ ਨਹੀਂ ਆ ਰਿਹਾ, ਉਹਨਾਂ ਦੀ ਮੈਂ ਤੁਹਾਨੂੰ ਦੱਸਿਆ ਸੀ ਕਿ ਕੁਛ ਟੈਕਨੀਕਲ ਪ੍ਰੋਬਲਮ ਹੈ, ਯਾਨੀ ਕਿ ਮੈਂ ਚੰਡੀਗੜ੍ਹ ਰਿਕਾਰਡਿੰਗ ਦੇਣ ਜਾਂਦੀ ਹੁੰਦੀ ਸੀ ਤਾਂ ਉੱਥੇ ਮੇਨ ਇਹਨਾਂ ਦਾ ਦਫ਼ਤਰ ਗੁੜਗਾਉਂ ਹੈ ਅਤੇ ਉਹਦੇ ਕਰਕੇ ਉੱਥੇ ਰਿਕਾਰਡਿੰਗ ਲੈ ਕੇ ਉੱਥੇ ਚਲਾਉਣਾ ਉਹਨਾਂ ਲਈ ਕੁਛ ਪਰੇਸ਼ਾਨੀ ਸੀ ਰਿਕਾਰਡਿੰਗ ਦੇ ਵਿੱਚ, ਤਾਂ ਇਸ ਕਰਕੇ ਉੱਥੋਂ ਸਿੱਧਾ ਹੀ ਚਲਾਉਂਦੇ ਆ, ਤਾਂ ਉਹ ਇਸ ਕਰਕੇ ਥੋੜ੍ਹੀ ਜਿਹੀ ਪਰੇਸ਼ਾਨੀ ਆ ਰਹੀ ਆ। ਤਾਂ ਉਹ ਥੋੜ੍ਹੇ ਹਫ਼ਤੇ ਦਸ ਦਿਨ ਲਈ ਬੰਦ ਹੋਇਆ ਹੈ, ਤਾਂ ਉਹ ਜਦੋਂ ਵੀ ਸ਼ੁਰੂ ਹੋਊਗਾ ਤਾਂ ਉਹਦੇ ਲਈ ਮੈਂ ਤੁਹਾਨੂੰ ਦੱਸ ਦੂੰਗੀ ਕਿ ਹੁਣ ਸ਼ੁਰੂ ਹੋ ਗਿਆ ਹੈ, ਠੀਕ ਹੈ। ਅਤੇ ਨਾਲ ਹੀ ਆਪਾਂ ਤੁਹਾਨੂੰ ਅੱਜ Vaastu Tip ਦੇ ਵਿੱਚ ਇਹ ਦੱਸਾਂਗੇ ਕਿ ਘਰ ਵਿੱਚ ਜੋ ਵੀ ਕੀਮਤੀ ਸਮਾਨ ਹੋਵੇ, ਜਿੱਦਾਂ ਸੋਨਾ ਹੈ ਜਾਂ ਤੁਹਾਡੇ ਪੈਸੇ ਆ, ਤਾਂ ਅਗਰ ਉਹਨਾਂ ਨੂੰ ਤੁਸੀਂ ਵਾਈਟ ਕਰੀਮ ਜਾਂ ਰੈੱਡ ਕਲਰ ਦੇ ਕੱਪੜੇ 'ਚ ਰੱਖਦੇ ਹੋ ਤਾਂ ਬਰਕਤ ਰਹਿੰਦੀ ਹੈ। ਆਪਣੇ ਪਰਸ ਵਿੱਚ ਵੀ ਤੁਸੀਂ ਕਰੀਮ ਕਲਰ ਦਾ ਰੁਮਾਲ, ਚੌਰਸ ਕੱਪੜਾ, ਉਹਦੇ 'ਤੇ ਇਤਰ ਵਗੈਰਾ ਛਿੜਕ ਕੇ ਰੱਖੋ, ਸ਼ੁੱਕਰ ਕਾਇਮ ਰਹਿੰਦਾ। ਕੱਪੜਾ ਬੁੱਧ ਦਾ ਹੁੰਦਾ ਅਤੇ ਕਾਗਜ਼ ਬੁੱਧ ਦੇ ਹੀ ਆ ਜਿਹਦੇ ਨੋਟ ਆ, ਲੌਜਿਕ ਇਹਦਾ। ਰੈੱਡ ਕਲਰ ਜੋ ਹੈ ਇਹ ਮੰਗਲ ਦਾ ਹੁੰਦਾ, ਤਾਂ ਮੰਗਲਮਈ ਕੰਮਾਂ 'ਤੇ ਚੀਜ਼ਾਂ ਕਈਆਂ ਦਾ ਹੁਣ ਜਿੱਦਾਂ ਵ੍ਰਿਸ਼ਚਿਕ ਲਗਨ ਹੈ, ਮੇਸ਼ ਲਗਨ, ਆਪਣੇ ਲਗਨ ਲਗਨ ਮੁਤਾਬਕ ਜਿਹੜਾ ਤੁਹਾਡਾ ਲੱਕੀ ਕਲਰ ਹੈ ਨਾ, ਉਸ ਦਾ ਕਲਰ ਦਾ ਥੋੜ੍ਹੇ ਦਿਨ ਲਈ ਰੱਖ ਕੇ ਦੇਖੋ, ਅਗਰ ਤੁਹਾਨੂੰ ਲੱਗੇ ਕਿ ਬਰਕਤ ਹੋ ਰਹੀ ਹੈ ਤਾਂ ਬਹੁਤ ਵਧੀਆ ਹੈ ਨਾ, ਮਾੜੇ ਥੋਂ ਪੈਸਾ ਨਾ ਲੱਗੇ। ਤਾਂ ਇਹਦੇ ਲਈ ਵਾਈਟ ਕਰੀਮ ਰੈੱਡ ਕਲਰ ਦਾ ਰੁਮਾਲ ਆਪਣੇ ਪਰਸ 'ਚ ਰੱਖ ਕੇ ਦੇਖੋ, ਰਿਲੈਕਸ ਮਿਲੇਗੀ। ਅਤੇ ਐ ਨਹੀਂ ਕਿ ਕਿਤੋਂ ਗਿਰ ਜਾਣਗੇ, ਮਤਲਬ ਸ਼ੁਭ ਜਗ੍ਹਾ ਪੈਸੇ ਖਰਚ ਹੋਣਗੇ। ਐ ਨਹੀਂ ਕਿ ਦਵਾਈਆਂ 'ਤੇ ਲੱਗੀ ਜਾ ਰਿਹਾ, ਖੱਜਲ ਖੁਆਰੀ 'ਚ ਪਤਾ ਹੀ ਨਹੀਂ ਲੱਗਦਾ ਕਦੋਂ ਪਰਸ 'ਚ ਆਉਂਦੇ ਆ ਅਤੇ ਕਦੋਂ ਚੱਲ ਜਾਂਦੇ ਆ, ਉਹ ਰਿਲੈਕਸ ਮਿਲ ਜਾਂਦੀ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।